ਕਿ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮੇਟਸ ICICI ਇੰਸਟੀਚਿਊਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ ਅਸੀਂ ਇਹਦੀ ਡਿਸਟ੍ਰਿਬਿਊਸ਼ਨ ਅੱਜ ਤੋਂ ਆਗਾਜ਼ ਕੀਤਾ ਸਕੂਲ ਆਫ ਫੈਮਿਨਿਟੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਤੇ ਆਪਣੀ ਹੋਣਗੇ ਇਹਨਾਂ ਦੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9791002003 ਤੇ ਮੈਸੇਜ ਕਰੋ ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ ਫਾਈਨੈਂਸ ਦੇ ਵਿੱਚੋਂ ਇਹਦੇ ਚ ਨਾ ਜੀ ਬੇਸਿਕਲੀ ਗੱਲ ਹੈ ਕਿ ਵੀ ਵਾਟ ਟੂ ਗਿਵ ਅ ਮੈਸੇਜ ਫਰੋਮ ਹੋਮ ਘਰੋਂ ਸੀ ਮੈਸੇਜ ਦੇਣਾ ਚਾਹੁੰਦੇ ਆ ਦੇ ਲੇਡੀਜ਼ ਜਾਂ ਬੱਚੇ ਇਨਵੋਲ ਜਿੰਨੇ ਹੁੰਦੇ ਆ ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਔਰ ਪੋਜ਼ਿਟਿਵਿਟੀ ਜਿਹੜੀ ਹੈ ਇਟ 스타ਟਸ ਫਰਮ ਅ ਗੁੱਡ ਸਕੂਲ ਬੜਾ ਸੋਹਣਾ ਉਹਨਾਂ ਦਾ ਉਪਰਾਲਾ ਹੈ ਕਿ ਜਦੋਂ ਇਹ ਵਿਦਿਆਰਥੀ ਆਪਣੇ ਘਰਾਂ ਜਾਂ ਸੜਕਾਂ ਤੇ ਹੈਲਮੇਟਸ ਪਾ ਕੇ ਜਾਣਗੇ ਕਿ ਸੋਸਾਇਟੀ ਨੂੰ ਇੱਕ ਮੈਸੇਜ ਆਮ ਤੌਰ ਤੇ ਜੀਐਸਸੀ ਲੋਕਾਂ ਦਾ opinion ਦੇਖੀਏ ਤੇ ਉਹਨਾਂ ਦਾ ਕਹਿਣਾ ਹੈ ਕਿ ਹੈਲਮਟ ਅਸੀਂ ਇਸ ਕਰਕੇ ਪਾਉਂਦੇ ਹਾਂ ਕਿ ਸੜਕ ਚਲਾਉਣਾ ਹੋ ਇਹ ਸੋਚ ਨੂੰ ਬਦਲਣਾ ਹੈ ਇਸ ਕਰਕੇ ਨਹੀਂ ਅਸੀਂ ਹੈਲਮਟ ਪਾਉਣਾ ਅਸੀਂ ਹੈਲਮਟ ਇਸ ਕਰਕੇ ਪਾਉਣਾ ਕਿ ਸਾਨੂੰ ਆਪਣੀ ਜ਼ਿੰਦਗੀ ਬੜੀ ਪਿਆਰੀ ਹੈ ਅਸੀਂ ਆਪਣੀ ਜ਼ਿੰਦਗੀ ਬਚਾਉਣੀ ਹੈ ਆ 71 ਸਟੂਡੈਂਟਸ ਤੇ 71 ਪੇਰੈਂਟਸ ਹਾਂਜੀ ਉਹਨਾਂ ਨੇ ਅਸ਼ੂਰ ਕੀਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵਿਦਿਆਰਥੀਆਂ ਨੂੰ ਵੀ ਹੈਲਮਟ ਜੇਰੇ ਦਿੱਤੇ ਜਾਣਗੇ ਕੋਟੜੀ ਰੋਡ ਸੇਫਟੀ ਹੈ ਉਹ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ ਸਾਰੇ ਸਮਾਜ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮੇਟਸ ICICI ਇੰਸਟੀਚਿਊਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ ਅਸੀਂ ਇਹਦੀ ਡਿਸਟ੍ਰਿਬਿਊਸ਼ਨ ਅੱਜ ਤੋਂ ਆਗਾਜ਼ ਕੀਤਾ ਸਕੂਲ ਆਫ ਐਮਿਨੈਂਸ ਦੇ ਵਿੱਚੋਂ ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਰੂਟਸ ਦੇ ਉੱਤੇ ਜਾਂਦੇ ਆ ਨਾ ਤੁਹਾਡੇ ਰਾਈ ਸਾਰੀ ਸੁਸਾਇਟੀ ਨੂੰ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ पुलिस के डर तो हैलमेट या रूलस फॉलो नहीं करने भी तो सुरक्षा ही इंपोरटेंट है क्योंकि तो आम लोगों ने होंगे पुलिस करके हेलमेट पाई है जो रब ना करे कोई हादसा होंगे बंदा पछताट पाई होंगी तो मैं हैड इंजरी या हो तो गए सो मैं सारे रिक्वेस्ट करा कि बहुत सारे इंस्टीट्यूशन और एन जी ओज एग् जेलमेट डोनेट भी करना चाहिए ਔਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰੀਏ ਸਾਬ ਕਿ ਸੂਰ ਹੀ ਪਹੁੰਚ ਲੇਗੇ ਜੀ ਕਿ ਟੂ ਦੇ ਰਿਛੀ ਬੱਚਿਆਂ ਨੂੰ ਖਾਸ ਕਰਕੇ ਫੀਮੇਲ ਲੜਕੀਆਂ ਨੂੰ ਦੱਸਿਆ ਜਾ ਰਿਹਾ ਹੈ ਹੈਲਮਟ ਇਹਦੇ ਚ ਨਾ ਜੀ ਬੇਸਿਕਲੀ ਗੱਲ ਹੈ ਕਿ ਵੀ ਵਾਂਟ ਟੂ ਗਿਵ ਅ ਮੈਸੇਜ ਫਰਮ ਹੋਮ ਘਰੋਂ ਸੀ ਮੈਸੇਜ ਦੇਣਾ ਚਾਹੁੰਦੇ ਆ ਇਹ ਲੇਡੀਜ਼ ਜਾਂ ਬੱਚੇ ਇਨਵੋਲ ਜਿੰਨੇ ਹੁੰਦੇ ਆ ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਹੈ ਔਰ ਪੋਜ਼ਿਟਿਵਿਟੀ ਜਿਹੜੀ ਹੈ ਇਟ 스타ਟਸ ਫਰਮ ਅ ਗੁੱਡ ਸਕੂਲ ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਵਾਸਤੇ ਮੈਮ ਦੀ ਅਸੀਂ ਜਿਹੜੇ ਆ ਸਰਵਿਸਿਜ਼ ਉਹ ਲਈਆਂ ਨਾਲ ਜੀ ਤੇ ਮੈਂ ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੋਸਾਇਟੀ ਸਰ ਸਰ ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ 71 ਨੇ ਜੀ ਹੁਣ ਲਿਆਂਦੇ ਆ ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਤਰਕ ਚ ਲੱਸੀ ਦੇ ਕੇ ਕਿ ਜੇ ਬਾਈਕ ਲਾਣਾ ਉਸ ਅੰਮ੍ਰਿਤਪੰਦ ਤਾਂ ਜੇ ਪਿੱਛੇ ਬੱਚੇ ਬੈਠੇ ਹੋਣ ਅੱਗੇ ਵੀ ਜੇ ਬੱਚੇ ਖੜੇ ਹੋਣੇ ਸਰ ਕੋਈ ਸੇਫਟੀ ਰੱਖ ਨਹੀਂ ਹੁੰਦੀ ਸਰ ਇਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਇਹ ਆਗਾਜ਼ ਕੀਤਾ ਜਿਵੇਂ ਆਪਾਂ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰਦਾ ਦੀ ਸ਼ੁਰੂਆਤ ਹੋਈ ਹੈ ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ ਅਸੀਂ ਇੱਥੇ ਨੇ اسلامਬਾਦ ਅੱਜ ਕੀ ਕਹਾਂ ਜਾਂਦੇ ਸਪੋਸਰ ਰਿਸਪੋਂਡਰ ਤੋਂ ਮਦਦ ਮਿਲਦੇ ਤੱਕ ਪੰਜਾਬ ਤੋਂ ਰੋ

ਲੋਕਾਂ ਨੂੰ ਇਹ ਮੈਸੇਜ ਦਵਾਂਗੇ ਕਿ ਸਾਰੇ ਹੈਲਮਟ ਪਾਣ ਜਿਸ ਤਰ੍ਹਾਂ ਅੱਜਕੱਲ ਇਹਨੇ ਐਕਸੀਡੈਂਟ ਹੋ ਰਹੇ ਆ ਤੇ ਚਲੋ ਉਹਦਾ ਥੋੜਾ ਥਾ ਪਚਾਓ ਹੋਏਗਾ ਹਾਂਜੀ ਅੱਜ ਸਾਡੇ ਸਕੂਲ ਆਫ ਫੈਮਿਨਿਅਸ ਬਾਲੂਡ ਅੰਮ੍ਰਿਤਸਰ ਦੇ ਵਿੱਚ ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਹੈਲਮਟਸ ਡਿਸਟਰੀਬਿਊਟ ਕੀਤੇ ਗਏ ਨੇ ਜਿਦੇ ਵਿੱਚ ਉਪਰਾਲਾ ਸਰਦਾਰ ਦਲਜੀਤ ਸਿੰਘ ਹੋਰਾਂ ਦਾ ਤੇ ਮਾਨਯੋਗ ਪੁਲਿਸ ਇੰਸਪੈਕਟਰ ਮਿਸਟਰ ਭੁੱਲਰਜੀ ਸਾਡੇ ਕੋਲ ਆਏ ਸੀਗੇ ਮਨੇ ਬਹੁਤ ਅੱਛਾ ਸੰਦੇਸ਼ ਬੱਚਿਆਂ ਨੂੰ ਦਿੱਤਾ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰਨ ਦਾ ਬڑا ਸੋਹਣਾ ਉਹਨਾਂ ਦਾ ਉਪਰਾਲਾ ਹੈ ਕਿ ਜਦੋਂ ਇਹ ਵਿਦਿਆਰਥੀ ਆਪਣੇ ਘਰਾਂ ਚ ਜਾਂ ਸੜਕਾਂ ਤੇ ਹੈਲਮਟਸ ਪਾ ਕੇ ਜਾਣਗੇ ਤੇ ਸੋਸਾਇਟੀ ਨੂੰ ਇੱਕ ਮੈਸੇਜ ਬਹੁਤ ਪੜਿਆ ਜਾਂਦਾ ਹੈ ਆਮ ਤੌਰ ਤੇ ਜੇ ਅਸੀਂ ਲੋਕਾਂ ਦਾ opinion ਦੇਖੀਏ ਤੇ ਉਹਨਾਂ ਦਾ ਕਹਿਣਾ ਹੈ ਕਿ ਹੈਲਮਟ ਅਸੀਂ ਇਸ ਕਰਕੇ ਪਾਉਂਦੇ ਹਾਂ ਕਿ ਸੜਕਾ ਚਲਾਉਣਾ ਹੋ ਇਹ ਸੋਚ ਨੂੰ ਬਦਲਣਾ ਹੈ ਇਸ ਕਰਕੇ ਨਹੀਂ ਅਸੀਂ ਹੈਲਮਟ ਪਾਉਣਾ ਅਸੀਂ ਹੈਲਮਟ ਇਸ ਕਰਕੇ ਪਾਉਣਾ ਕਿ ਸਾਨੂੰ ਆਪਣੀ ਜ਼ਿੰਦਗੀ ਬੜੀ ਪਿਆਰੀ ਹੈ ਅਸੀਂ ਆਪਣੀ ਜ਼ਿੰਦਗੀ ਬਚਾਉਣੀ ਹੈ ਅਸੀਂ ਕਿਸੇ ਵਾਸਤੇ ਨਹੀਂ ਪਾਉਣਾ ਕੀ ਲੱਗਦਾ ਕਿੰਨਾ ਫਾਇਦਾ ਹੋਵੇਗਾ ਇਹਨਾਂ ਨੂੰ ਦੇਖ ਕੇ ਜਦੋਂ ਲੋਕਾਂ ਦੇ ਰੱਤੇ ਜਾਣਗੇ ਤਾਂ ਫਾਇਦਾ